ਐਂ ਕਹਿੰਦਾ ਹੱਥ ਜੋੜੇ ਕਿ ਆਹ ਕੀ ਹੋਇਆ? ਕਹਿੰਦਾ ਘਰ ਵਾਲੀ ਤਾਂ ਬੈਠੀ ਪਹਿਲਾਂ ਕਰਦੀ ਸੀ ਆਕੜਾਂ ਕਿ ਤੇਰਾ ਤਾਂ ਰੰਗ ਕਾਲਾ, ਰਹਿ ਪੰਜਾਬ 'ਚ ਖਾ ਧੱਕੇ। ਕਹਿੰਦਾ ਪੂਛਾਂ ਚਕਾਤੀਆਂ। ਬਾਈ ਦੀ ਕਹਾਣੀ ਇੰਨੀ ਕੁ ਸੱਚੀ ਆ, ਤੁਸੀਂ ਹਿਸਾਬ ਲਾ ਲਓ, ਅੱਜ ਕੱਲ੍ਹ ਜਿਵੇਂ ਕੁੜੀਆਂ ਮੁੰਡੇ ਕੈਨੇਡਾ ਨੂੰ, ਅਮਰੀਕਾ ਨੂੰ ਜਾਂ ਆਸਟ੍ਰੇਲੀਆ ਨੂੰ, ਹੋਰ ਕੰਟਰੀਆਂ ਦੇ ਵਿੱਚ ਜਾ ਰਹੇ ਆ ਨਾ ਆਈਲੈਟਸ ਕਰ ਕਰਕੇ, ਉਹਨਾਂ ਦੇ ਵਿੱਚੋਂ ਕੁਛ ਕੁ ਇੱਦਾਂ ਦੀਆਂ ਕੁੜੀਆਂ ਜਾਂ ਮੁੰਡੇ ਹੈਗੇ ਨੇ ਜਿਹੜੇ ਜਾ ਕੇ ਬਾਹਰ ਮੁੱਕਰ ਜਾਂਦੇ ਆ। ਜ਼ਿਆਦਾਤਰ ਇਹ ਗੱਲ ਕੁੜੀਆਂ 'ਤੇ ਜ਼ਿਆਦਾ ਆਉਂਦੀ ਆ, ਹੈ ਨਾ, ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ। ਕੀ ਹੋਇਆ ਕਿ ਬਾਈ ਨੇ ਆਪਦੀ ਹੱਡ ਬੀਤੀ ਦੱਸੀ, ਕਹਿੰਦਾ ਆਈਲੈਟਸ ਤਾਂ ਕਰਾਤੀ ਪਰ ਮੁੱਕਰ ਗਈ, ਕਹਿੰਦਾ ਬਾਹਰ ਜਾ ਕੇ ਬਾਈ ਇੰਨਾ ਕੁ ਮਨ ਖਰਾਬ, ਕਹਿੰਦਾ ਮਰਨ ਨੂੰ ਜੀ ਕਰਦਾ ਸੀ। ਹਾਂਜੀ, ਕੀ ਹਾਲ ਚਾਲ ਆ ਭਰਾਵੋ ਤੇ ਭੈਣੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ Talk With Banny channel ਤੇ, ਤੇ ਇੱਕ ਸੱਚੀ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ। I hope ਤੁਹਾਨੂੰ ਸਾਰਿਆਂ ਨੂੰ ਕਹਾਣੀ ਤੋਂ ਕੁਛ ਸਿੱਖਣ ਨੂੰ ਮਿਲੂਗਾ, ਤੇ ਜਿਹੜੇ ਗਲਤ ਸਟੈਪ ਚੱਕਣ ਨੂੰ ਫਿਰਦੇ ਨੇ ਤੇ ਉਹ ਤਾਂ ਫਿਰ ਬਾਈ ਨਾ ਨਾ ਕਰਨਗੇ, ਕੰਨਾਂ ਨੂੰ ਲਾਉਣਗੇ ਹੱਥ। ਤੇ ਆ ਜਾਓ ਫਿਰ ਆਪਾਂ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਕੀ ਹੋਇਆ ਕਿ ਬਾਈ ਕਹਿੰਦਾ ਕਿ ਨਿੱਕਾ ਹੁੰਦਾ ਥੋੜ੍ਹਾ ਜਿਹਾ ਮੈਂ ਲੜਾਕੂ ਹੁੰਦਾ ਸੀ, ਮੈਂ ਮਾੜਾ ਮੋਟਾ ਕੋਈ ਗੱਲ ਹੋ ਜਾਣੀ, ਕਹਿੰਦਾ ਮੈਂ ਲੜ ਪੈਣਾ। ਕਹਿੰਦਾ ਲੜਨਾ ਵੀ ਇਹੋ ਜਿਹਾ ਕਿ ਲਾਂਭਾ ਤਾਂ ਤੀਸਰੇ ਦਿਨ ਘਰੇ ਆਉਂਦਾ ਰਹਿੰਦਾ ਸੀ। ਕਹਿੰਦਾ ਚੱਲ ਥੋੜ੍ਹਾ ਟਾਈਮ ਬੀਤਿਆ, 10ਵੀਂ ਕਰ ਲਈ, 12ਵੀਂ ਕਰ ਲਈ, ਕਹਿੰਦਾ ਮੁੜ ਕੇ ਮੈਂ ਲੱਗ ਗਿਆ ਕਾਲਜ। ਕਾਲਜ ਦੇ ਵਿੱਚ ਕਹਿੰਦਾ ਜਿੰਨਾ ਟਾਈਮ ਪ੍ਰਧਾਨਗੀ ਨਾ ਹੋਵੇ, ਥੋੜ੍ਹੀ ਜਿਹੀ ਦਹਿਸ਼ਤ ਨਾ ਹੋਵੇ, ਕਹਿੰਦਾ ਮੈਂ ਉਹੋ ਜਿਹੇ ਮਾਹੌਲ ਦੇ ਵਿੱਚ ਵੜ ਚੁੱਕਿਆ ਸੀ, ਕਿਉਂਕਿ ਜਿਹੜੇ ਮੇਰੇ ਯਾਰ ਮਿੱਤਰ ਵੀ ਹੁੰਦੇ ਸੀ ਉਹ ਵੀ ਤਗੜੇ ਤੇ ਵਧੀਆ ਘਰਾਂ ਦੇ ਹੁੰਦੇ ਸੀ। ਤੇ ਕਹਿੰਦਾ ਮੈਂ ਉਹਨਾਂ ਵਾਂਗੂ ਹੀ ਰਹਿਣ ਸਹਿਣ, ਕਹਿੰਦਾ ਮੈਂ ਰੌਲਾ ਰੂਲਾ ਪਾ ਕੇ ਕਹਿੰਦਾ ਆਪਦੀ ਜੁੱਤੀ ਦੇ ਜ਼ੋਰ 'ਤੇ ਕਹਿੰਦਾ ਪ੍ਰਧਾਨਗੀ ਕਰ ਲਈ। ਕਹਿੰਦਾ ਪ੍ਰਧਾਨਗੀ ਕਰ ਲਈ, ਪ੍ਰਧਾਨਗੀ ਹੋਣ ਤੋਂ ਬਾਅਦ ਕਹਿੰਦਾ ਤੁਹਾਨੂੰ ਪਤਾ ਪੰਪ ਹੀ ਬਹੁਤ ਹੁੰਦਾ, ਕਹਿੰਦਾ ਉਹ ਸਮੇਂ ਤੇ ਮਾਹੌਲ ਦੇ ਹਿਸਾਬ ਨਾਲ। ਕਹਿੰਦਾ ਮੈਂ ਪੰਪ ਦੇ ਵਿੱਚ ਕਹਿੰਦਾ ਇੱਕ ਪਰਚਾ, ਦੋ ਪਰਚੇ, ਤਿੰਨ ਪਰਚੇ, ਚਾਰ ਪਰਚੇ। ਕਹਿੰਦਾ ਜਦੋਂ ਚੌਥਾ ਪਰਚਾ ਹੋਇਆ ਨਾ, ਚੌਥਾ ਪਰਚਾ ਹੋਣ ਤੋਂ ਬਾਅਦ ਮੈਨੂੰ ਹੋ ਗਈ ਜੇਲ੍ਹ। ਕਹਿੰਦਾ ਜੇਲ੍ਹ ਤਾਂ ਹੋਈ, ਪਰ ਬਾਈ ਕਹਿੰਦਾ 4 ਮਹੀਨੇ 5 ਮਹੀਨੇ ਕਿਵੇਂ ਨਿਕਲ ਗਏ ਕਹਿੰਦਾ ਅੰਦਰ, ਕਹਿੰਦਾ ਮੈਨੂੰ ਪਤਾ ਸੀ। ਕਹਿੰਦਾ ਇੱਕ ਇੱਕ ਮਿੰਟ ਵੀ ਕਹਿੰਦਾ ਐਂ ਲੰਘਦਾ ਸੀ ਕਿ ਲੈ ਵੀ ਹੁਣ ਮਰਿਆ, ਹੁਣ ਮਰਿਆ। ਕਹਿੰਦਾ ਹਰੇਕ ਹੀ ਅੱਖਾਂ ਕੱਢਦਾ ਹੁੰਦਾ ਸੀ ਅੰਦਰ। ਕਹਿੰਦਾ ਮੁੜ ਕੇ ਚੱਲ ਅੰਦਰ ਵੀ ਦੋਸਤੀ ਪੈ ਗਈ। ਕਹਿੰਦਾ ਪਰ ਜਦੋਂ ਮੈਂ ਕਹਿੰਦਾ ਮੇਰੇ 'ਤੇ ਸਾਰਾ ਕੇਸ ਜਾਣੀ ਰੱਦ ਹੋ ਗਈ, ਮੈਂ ਬਾਇੱਜ਼ਤ ਬਰੀ ਹੋ ਗਿਆ। ਕਹਿੰਦਾ ਬਰੀ ਹੋਣ ਤੋਂ ਬਾਅਦ ਮੈਂ ਬਾਹਰ ਆਇਆ, ਕਹਿੰਦਾ ਜਿਹੜੀ ਬਾਹਰਲੀ ਦੁਨੀਆ ਸੀ ਕਹਿੰਦਾ ਬੜੀ ਸੋਹਣੀ ਲੱਗੇ, ਕਹਿੰਦਾ ਇੰਨੀ ਕੁ ਸੋਹਣੀ ਲੱਗੇ ਕਿ ਮੈਂ ਤੁਹਾਨੂੰ ਉਵੇਂ ਬਿਆਨ ਕਰ ਹੀ ਨਹੀਂ ਸਕਦਾ। ਕਹਿੰਦਾ ਚੱਲ ਘਰੇ ਆ ਜਾਂਦਾ, ਘਰੇ ਆ ਕੇ ਘਰ ਦੇ ਕਹਿੰਦਾ ਸਤਿਕਾਰ ਦਿੰਦੇ ਆ ਕਿ ਭਾਈ ਹੁਣ ਤੂੰ ਸੁਧਰ ਜਾ, ਬਹੁਤ ਟਾਈਮ ਹੋ ਗਿਆ, ਬਹੁਤ ਕੁਛ ਕਰ ਲਿਆ, ਤੇਰਾ ਹੁਣ ਵਿਆਹ ਕਰਾਂਗੇ, ਕਿ 2.5-3 ਕਿੱਲੇ ਤੇਰੇ ਕੋਲ ਜ਼ਮੀਨ ਹੈਗੀ ਆ, ਤੂੰ ਆਪਦੀ ਵਾਹੀ ਕਰ ਲਾ, ਕੰਮ ਕਾਰ ਕਰ, ਆਪਦੀ ਜ਼ਿੰਦਗੀ ਨੂੰ ਸੈੱਟ ਕਰ, ਤੇਰਾ ਕੱਲ੍ਹ ਨੂੰ ਵਿਆਹ ਵੀ ਕਰਨਾ। ਕਹਿੰਦਾ ਮੈਂ ਸੋਚਿਆ ਕਿ ਚੱਲ ਯਾਰ ਹੁਣ ਬਹੁਤ ਟਾਈਮ ਹੋ ਗਿਆ, ਵਿਆਹ ਵਾਲੇ ਪਾਸੇ ਨੂੰ ਵੀ ਸੋਚ ਲਈਏ। ਕਹਿੰਦਾ ਮੇਰੇ ਯਾਰ ਮਿੱਤਰ ਦਾ ਇੱਕ ਦਾ ਵਿਆਹ, ਵਿਆਹ 'ਤੇ ਚਲੇ ਗਿਆ। ਕਹਿੰਦਾ ਉੱਥੇ ਪੂਰਾ ਐਨ ਪੂਰੇ ਨਜ਼ਾਰੇ ਨਾਲ ਕਹਿੰਦਾ ਮੈਨੂੰ ਉਹਨਾਂ ਨੇ ਸਤਿਕਾਰ ਦਿੱਤਾ। ਕਹਿੰਦਾ ਸਾਡੀ ਬਣਦੀ ਬਹੁਤ ਸੀ ਯਾਰਾਂ ਮਿੱਤਰਾਂ ਦੀ ਆਪਸ ਵਿੱਚ। ਕਹਿੰਦਾ ਜਿਹੜੇ ਮੇਰੇ ਮਿੱਤਰ ਦਾ ਵਿਆਹ ਸੀ, ਉਹਦੀ ਜਿਹੜੀ ਘਰ ਵਾਲੀ ਸੀ, ਉਹਦੇ ਗਾਹਾਂ ਰਿਸ਼ਤੇ ਉਹਦੇ ਗਾਹਾਂ ਰਿਸ਼ਤੇਦਾਰਾਂ ਦੇ ਵਿੱਚੋਂ ਇੱਕ ਕੁੜੀ ਸੀ, ਉਹ ਕੁੜੀ ਮੈਨੂੰ ਪਸੰਦ ਆ ਗਈ, ਉਹ ਵੀ ਮੈਨੂੰ ਪਸੰਦ ਕਰੇ। ਕਹਿੰਦਾ ਮੈਂ ਸੋਚਿਆ ਕਿ ਕਿਉਂ ਨਾ ਆਪਾਂ ਇਹਦੀ ਗੱਲ ਹੀ ਤੋਰ ਲਈਏ। ਕਹਿੰਦਾ ਚੱਲ ਅਸੀਂ ਇੱਕ ਦੂਜੇ ਨੂੰ ਨੰਬਰ ਦੇ ਤੇ। ਕਹਿੰਦਾ ਨੰਬਰ ਦੇਣ ਤੋਂ ਬਾਅਦ ਸਾਡੀ ਗੱਲਬਾਤ ਹੋਣ ਲੱਗ ਗਈ। ਗੱਲਬਾਤ ਹੁੰਦੇ ਹੁੰਦੇ ਕਹਿੰਦਾ ਮੈਂ ਉਹਨੂੰ ਇਹ ਗੱਲ ਕਹੀ ਕਿ ਚੱਲ ਕੋਈ ਨਹੀਂ, ਆਪਾਂ ਵਿਆਹ ਵੀ ਕਰਾਵਾਂਗੇ। ਅੱਗੇ ਉਹ ਕਹਿੰਦੀ ਕਿ ਕੋਈ ਗੱਲ ਨਹੀਂ, ਮੈਂ ਆਈਲੈਟਸ ਕਰਦੀ ਹਾਂ, ਜੇ ਮੇਰੇ ਬੈਂਡ ਵਧੀਆ ਆ ਗਏ ਫਿਰ ਆਪਾਂ ਵਿਆਹ ਕਰਾ ਕੇ ਬਾਹਰ ਚੱਲ ਜਾਂਗੇ, ਇੱਥੇ ਕੀ, ਇੱਥੇ ਤਾਂ ਧੱਕੇ ਹੀ ਆ। ਕਹਿੰਦਾ ਮੈਂ ਇਮੋਸ਼ਨਲ, ਕਹਿੰਦਾ ਮੈਂ ਪੂਰਾ ਐਂ ਦਿਲੋਂ ਸੋਚਿਆ ਕਿ ਹੁਣ ਮੇਰੀ ਜ਼ਿੰਦਗੀ ਕਹਿੰਦਾ ਸੈੱਟ ਹੋਣ ਲੱਗੀ ਆ, ਆਹ ਕੁਛ ਕਹਿੰਦਾ ਬੜੇ ਸੁਪਨੇ ਲਏ। ਕਹਿੰਦਾ ਥੋੜ੍ਹਾ ਟਾਈਮ ਬੀਤਦਾ, 2-4 ਮਹੀਨੇ ਬੀਤਦੇ ਆ, ਉਹਦਾ ਆਈਲੈਟਸ ਦਾ ਰਿਜ਼ਲਟ ਆ ਜਾਂਦਾ, 7.5 7.75 ਕਹਿੰਦਾ ਬੈਂਡ ਆ ਜਾਂਦੇ ਆ। ਬੈਂਡ ਆਉਣ ਤੋਂ ਬਾਅਦ ਕਹਿੰਦਾ ਖੁਸ਼ ਹੋ ਕੇ ਕਹਿੰਦਾ ਮੈਂ ਪੱਲਿਓਂ ਪੈਸਾ ਲਾਉਣਾ 20-22 ਲੱਖ ਰੁਪਈਆ, ਵਿਆਹ ਤੋਂ ਬਾਅਦ 20-22 ਲੱਖ ਰੁਪਈਆ ਲਾ ਕੇ ਆਪ ਤਾਂ ਮੈਂ ਕਰਜ਼ਾਈ ਹੋ ਜਾਂਦਾ, ਪਰ ਮੈਂ ਸੋਚਦਾ ਹੁੰਦਾ ਕਿ ਚੱਲ ਯਾਰ ਬਾਹਰ ਜਾ ਕੇ ਆਪਦੇ ਪਰਿਵਾਰ ਨੂੰ ਵੀ ਸੈੱਟ ਕਰ ਲੂੰਗਾ, ਚੱਲ ਮੇਰੀ ਘਰ ਵਾਲੀ ਵੀ ਹੈਗੀ ਆ ਨਾਲ, ਇੱਕ ਦੂਜੇ ਦੇ ਸਾਥ ਨਾਲ ਕੰਮ ਕਰਾਂਗੇ, ਜ਼ਿੰਦਗੀ 'ਚ ਚੰਗੇ ਪਾਸੇ ਨੂੰ ਤੁਰਾਂਗੇ। ਥੋੜ੍ਹਾ ਟਾਈਮ ਬੀਤਦਾ, 7-8 ਮਹੀਨੇ ਦਾ ਕਹਿੰਦਾ ਬੜਾ ਵਧੀਆ ਢੰਗ ਨਾਲ ਉਹਨੇ ਮੇਰੇ ਨਾਲ ਫੋਨ 'ਤੇ ਗੱਲਾਂ ਕੀਤੀਆਂ, ਕਿਉਂਕਿ ਥੋੜ੍ਹਾ ਜਿਹਾ ਨਿੱਕੀਆਂ ਨਿੱਕੀਆਂ ਚੀਜ਼ਾਂ 'ਤੇ ਸਾਡੀ ਮਾੜੀ ਮੋਟੀ ਲੜਾਈ ਹੋ ਜਾਣੀ। ਇੱਕ ਦਿਨ ਕਹਿੰਦਾ ਕੀ ਹੋਇਆ, 7-8 ਮਹੀਨਿਆਂ ਬਾਅਦ ਕਹਿੰਦਾ ਜਮਾਂ ਹੀ ਫੋਨ ਚੱਕਣਾ ਉਹਨੇ ਮੇਰਾ ਬੰਦ ਕਰਤਾ। ਕਹਿੰਦਾ ਮੈਂ 10 ਦਿਨ ਦੇਖੇ, 15 ਦੇਖੇ, 20 ਦੇਖੇ, ਕਹਿੰਦਾ 25 ਦੇਖੇ, ਕਰਦੇ ਕਰਦੇ ਕਹਿੰਦਾ ਮਹੀਨਾ ਲੰਘ ਗਿਆ। ਕਹਿੰਦਾ ਫਿਰ ਮੈਂ ਉਹਨੂੰ ਮੈਸੇਜ ਲਿਖਿਆ ਕਿ ਇੱਕ ਵਾਰ ਮੇਰੇ ਨਾਲ ਗੱਲ ਤਾਂ ਕਰ, ਕਿ ਹੋਇਆ ਕੀ ਆ। ਕਹਿੰਦਾ ਫਿਰ ਉੱਧਰੋਂ ਉਹਦਾ ਫੋਨ ਆਉਂਦਾ, ਨਾ ਮੈਂ ਤਾਂ ਇਸੇ ਕਰਕੇ ਤੈਨੂੰ ਫੋਨ ਲਾਉਣਾ ਕਿ ਸਿਹਤ ਤੇਰੀ ਠੀਕ ਆ, ਹੋਇਆ ਕੀ ਆ, ਮੈਨੂੰ ਗੱਲ ਤਾਂ ਦੱਸ, ਤੂੰ ਫੋਨ ਕਿਉਂ ਨਹੀਂ ਚੱਕਦੀ? ਕਹਿੰਦਾ ਅੱਗਿਓਂ ਆਕੜ ਕੇ ਕਹਿੰਦੀ ਆ ਕਿ ਤੇਰਾ ਤਾਂ ਰੰਗ ਕਾਲਾ, ਤੂੰ ਤਾਂ ਪੰਜਾਬ 'ਚ ਹੀ ਧੱਕੇ ਖਾ, ਮੈਨੂੰ ਫੋਨ ਨਾ ਕਰਿਆ ਕਰ, ਮੈਨੂੰ ਫੋਨ ਕਰਕੇ ਬਾਹਲਾ ਤੰਗ ਨਾ ਕਰਿਆ ਕਰ, ਮੈਂ ਤੇਰੇ ਨਾਲ ਜਮੇ ਨਹੀਂ ਰਹਿਣਾ ਪਸੰਦ ਕਰਦੀ, ਤੈਨੂੰ ਤਾਂ ਦੇਖਣਾ ਵੀ ਨਹੀਂ ਪਸੰਦ ਕਰਦੀ। ਕਹਿੰਦਾ ਮੈਂ ਯਾਰ ਬੜਾ ਫੀਲ ਜਿਹਾ ਕੀਤਾ, ਕਹਿੰਦਾ ਕਰਕੇ ਫੀਲ ਕਹਿੰਦਾ ਮੈਂ ਫੋਨ ਕੱਟਤਾ। ਕਹਿੰਦਾ ਫੋਨ ਕੱਟਣ ਤੋਂ ਬਾਅਦ ਬੜਾ ਸੋਚਿਆ, ਕਹਿੰਦਾ 2-3 ਦਿਨ ਸੋਚਣ ਤੋਂ ਬਾਅਦ ਕਹਿੰਦਾ ਮੈਂ ਆਲੇ ਦੁਆਲੇ ਦੇਖਿਆ ਕਿ ਯਾਰ ਹੁਣ ਤਾਂ ਕੰਮ ਹੀ ਖਰਾਬ ਹੋਣ ਲੱਗ ਗਿਆ। ਕਹਿੰਦਾ ਬੜਾ ਦਿਮਾਗ 'ਤੇ ਲੋਡ ਪਿਆ। ਕਹਿੰਦਾ ਮੈਂ ਸਵੇਰੇ ਉੱਠਿਆ, ਉੱਠ ਕੇ ਗੁਰਦੁਆਰਾ ਸਾਹਿਬ ਗਿਆ, ਮੱਥਾ ਟੇਕਿਆ। ਟੇਕਣ ਤੋਂ ਬਾਅਦ ਕਹਿੰਦਾ ਮੈਂ ਬਾਹਰ ਨਿਕਲਿਆ, ਕਹਿੰਦਾ ਮਨ 'ਚ ਪਰਮਾਤਮਾ ਅੱਗੇ ਇਹੀ ਦੁਆ ਕੀਤੀ ਕਿ ਚੱਲ ਜਿਹੜਾ ਮਾੜਾ ਮੋਟਾ ਗੁੱਸਾ ਹੁੰਦਾ ਹਸਬੈਂਡ ਵਾਈਫ ਦਾ, ਕਿ ਉਹ ਤਾਂ ਚੱਲ ਕੋਈ ਗੱਲ ਨਹੀਂ, ਪਰ ਜਿਹੜੇ ਹਿਸਾਬ ਨਾਲ ਉਹ ਬੋਲੀ ਆ ਕਿ ਐਂ ਕਿਉਂ। ਕਹਿੰਦਾ ਫਿਰ ਮੇਰੇ ਜ਼ਿਹਨ 'ਚ ਆਉਂਦਾ ਕਿ ਮੈਂ ਫੋਨ ਲਾਉਣਾ ਆਪਦੇ ਸਹੁਰੇ ਨੂੰ, ਫੋਨ ਕਰਦਾ। ਕਹਿੰਦਾ ਸਹੁਰਾ ਅੱਗਿਓਂ ਉਹ ਉਦੋਂ ਵੀ ਤੱਤਾ, ਕਹਿੰਦਾ ਇੰਨਾ ਕੁ ਤੱਤਾ ਬੋਲਿਆ, ਕਹਿੰਦਾ ਮੈਂ ਬਾਈ ਬੋਲ ਕੇ ਦੱਸ ਨਹੀਂ ਸਕਦਾ। ਕਹਿੰਦਾ ਮਾਵਾਂ ਭੈਣਾਂ ਦੀਆਂ ਉਹਨੇ ਫੋਨ 'ਤੇ ਗਾਲਾਂ ਵੀ ਕੱਢੀਆਂ। ਕਹਿੰਦਾ ਫਿਰ ਮੈਂ ਮੁੜ ਕੇ ਆਪਦੀ ਸੱਸ ਨੂੰ ਫੋਨ ਲਾਉਣਾ, ਕਹਿੰਦਾ ਉਹ ਵੀ ਮੈਨੂੰ ਇਹੋ ਜਿਹੀਆਂ ਗਾਲਾਂ ਕੱਢੀਆਂ ਜਿਹੜੀਆਂ ਗਾਲਾਂ ਮੈਂ ਆਪਦੀ ਮਾਂ ਜਾਂ ਆਪਦੇ ਆਸ ਗੁਆਂਢ ਜਾਂ ਰਿਸ਼ਤੇਦਾਰਾਂ ਦੇ ਮੂੰਹੋਂ ਕਦੇ ਨਹੀਂ ਸੁਣੀਆਂ ਸੀ। ਕਹਿੰਦਾ ਮੈਂ ਫੇਰ ਫੋਨ ਕੱਟਤਾ। ਕਹਿੰਦਾ ਮੈਂ ਫੋਨ ਕੱਟਤਾ ਕਿ ਚੱਲ ਯਾਰ ਮੇਰਾ ਜਿਹੜਾ ਸਾਲਾ ਵਾ ਕਿ ਉਹ ਇੱਕੋ ਜਿਹੇ ਹੈਗੇ, ਇੱਕੋ ਜਿਹੀ ਉਮਰ ਆ, ਕਿ ਚੱਲ ਮੈਂ ਉਹਨੂੰ ਫੋਨ ਲਾਉਣਾ ਕਿ ਚੱਲ ਇੱਕ ਵਧੀਆ ਗੱਲਬਾਤ ਹੋ ਜਾਂਦੀ ਆ। ਕਹਿੰਦਾ ਮੈਂ ਉਹਨੂੰ ਫੋਨ ਲਾਇਆ, ਕਹਿੰਦਾ ਅੱਗਿਓਂ ਆਕੜ ਕੇ ਕਹਿੰਦਾ ਬੰਦਿਆਂ ਵਾਂਗੂ ਫੋਨ ਨਾ ਕਰੀਂ ਹੁਣ ਦੁਬਾਰੇ, ਫੋਨ ਕੱਟ ਦੇ। ਕਹਿੰਦਾ ਲੱਤਾਂ ਭੰਨ ਦਿਆਂਗੇ, ਬੁਰੇ ਹਾਲ ਕਰ ਦਿਆਂਗੇ, ਲੱਭੂਗਾ ਨਹੀਂ ਕੁਛ ਵੀ ਤੇਰਾ। ਕਹਿੰਦਾ ਮੈਂ ਸੋਚਿਆ ਕਿ ਯਾਰ ਆਹ ਤਾਂ ਕੰਮ ਹੀ ਉਲਟ ਹੋ ਗਿਆ। ਕਹਿੰਦਾ ਮੈਂ ਫੋਨ ਕੱਟਤਾ। ਫੋਨ ਕੱਟ ਕੇ ਮੈਂ ਆਪਦੇ ਪੁਰਾਣੇ ਕਮਰੇ 'ਚ ਚਲਿਆ ਗਿਆ। ਕਹਿੰਦਾ ਪੁਰਾਣੇ ਕਮਰੇ 'ਚ ਜਾ ਕੇ ਕਹਿੰਦਾ ਆਪਦੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ। ਕਹਿੰਦਾ ਮੈਂ ਤਾਂ ਪਹਿਲਾਂ ਇਹੀ ਸੋਚੀ ਬੈਠਾ ਸੀ ਕਿ ਮੈਂ ਤਾਂ ਮਰ ਜਾਣਾ, ਇਹ ਦੁਨੀਆ ਬਹੁਤ ਨਿਕੰਮੀ ਆ, ਮੇਰੇ ਨਾਲ ਜਿਹੜਾ ਧੋਖਾ ਹੋਇਆ ਕਿ ਮੇਰੇ ਨਾਲ ਹੋ ਗਿਆ, ਕਿਸੇ ਹੋਰ ਨਾਲ ਨਾ ਹੋਵੇ। ਕਹਿੰਦਾ ਐਂ ਵੀ ਸੋਚੀ ਜਾਵਾਂ ਕਿ ਮੈਂ ਮਰ ਜਾਵਾਂ, ਕਹਿੰਦਾ ਐਂ ਵੀ ਸੋਚੀ ਜਾਵਾਂ ਯਾਰ ਮਰ ਕੇ ਫਾਇਦਾ ਕਿਹਦਾ ਹੋਊ। ਕਹਿੰਦਾ ਫਿਰ ਮੈਂ ਥੋੜ੍ਹਾ ਕੁ ਟਾਈਮ ਹੋਰ ਵੇਟ ਕੀਤੀ, 2-4 ਦਿਨ। ਕਹਿੰਦਾ ਮੈਂ ਬੈਠੇ ਬੈਠੇ ਉਹਨੂੰ ਮੈਸੇਜ ਪਾਇਆ ਕਿ ਦੇਖ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਹੋ ਜਾਂਦਾ, ਕਿ ਜੇ ਮੇਰੇ ਤੋਂ ਕੋਈ ਗਲਤੀ ਹੋਈ ਹੈ ਮੈਨੂੰ ਉਹ ਦੱਸ। ਕਹਿੰਦਾ ਮੈਂ ਬੜੀਆਂ ਮਿੰਨਤਾਂ ਕੀਤੀਆਂ, ਕਹਿੰਦਾ ਰੋ ਰੋ ਮਿੰਨਤਾਂ ਕੀਤੀਆਂ, ਵੋਇਸ ਓਵਰ ਉਹਨੂੰ ਭੇਜੇ। ਕਹਿੰਦਾ ਅੱਗਿਓਂ ਮਾਂ ਦੀ ਧੀ ਕਹਿੰਦਾ ਹੱਸ ਹੱਸ ਕੇ, ਕਹਿੰਦਾ ਇਮੋਜੀ ਨਹੀਂ ਹੁੰਦੇ ਜਿਵੇਂ, ਇਮੋਜੀ ਬਣਾ ਬਣਾ ਭੇਜੇ ਕਹਿੰਦਾ ਮੈਨੂੰ, ਕਹਿੰਦਾ ਹੱਸ ਹੱਸ ਕੇ। ਕਹਿੰਦਾ ਮੈਂ ਫਿਰ ਧਾਰ ਹੀ ਲਿਆ, ਕਹਿੰਦਾ ਬਾਈ ਮਨ 'ਚ ਜਾਂ ਆਰ ਦੀ ਜਾਂ ਪਾਰ ਦੀ। ਕਹਿੰਦਾ ਫਿਰ ਵੀ ਮੈਂ ਆਪਦੇ ਮਾਂ ਪਿਓ ਦੀ ਮੰਨੀ ਲਾਸਟ ਵਾਰ। ਕਹਿੰਦਾ ਮੈਂ ਪੰਚਾਇਤ ਪਿੰਡ ਦੀ ਇਕੱਠੀ ਕਰਕੇ ਉਹਨਾਂ ਦੇ ਪਿੰਡ ਗਿਆ, ਉਹਨਾਂ ਦੀ ਪੰਚਾਇਤ ਦੇ ਵਿੱਚ ਬਹਿ ਕੇ ਸਾਰੀ ਗੱਲਬਾਤ ਦੱਸੀ। ਸਾਰੀ ਪੰਚਾਇਤ ਮੇਰੇ ਵੱਲ ਦੀ ਹੋ ਤਾਂ ਗਈ, ਪਰ ਕੁੜੀ ਦੀ ਮਾਂ, ਕੁੜੀ ਦਾ ਪਿਓ, ਕੁੜੀ ਦਾ ਭਰਾ ਐਸੇ ਹਿਸਾਬ ਨਾਲ ਬੋਲੇ। ਕਹਿੰਦਾ ਉੱਥੇ ਲੋਕਾਂ ਦੇ ਸਾਹਮਣੇ ਵੀ ਸਾਨੂੰ ਗਾਲਾਂ ਕੱਢੀਆਂ, ਕਹਿੰਦਾ ਇੰਨੀਆਂ ਕੁ ਗਾਲਾਂ ਕੱਢੀਆਂ, ਕਹਿੰਦਾ ਬਾਈ ਮੈਂ ਬੋਲ ਕੇ ਬਿਆਨ ਨਹੀਂ ਕਰ ਸਕਦਾ। ਮਾਵਾਂ ਭੈਣਾਂ ਦੀਆਂ ਤੱਕ ਜਦੋਂ ਪਹੁੰਚ ਗਏ, ਕਹਿੰਦਾ ਮੈਂ ਨੀਵੀਂ ਜਿਹੀ ਪਾ ਕੇ ਅਸੀਂ ਘਰੇ ਮੁੜ ਆਏ। ਕਹਿੰਦਾ ਮੇਰੇ ਬਾਪੂ ਮੇਰੇ ਨਾਲ, ਕਹਿੰਦਾ ਮੇਰੇ ਮਨ 'ਚ ਬੜਾ ਯਾਰ ਕਿ ਮੈਂ ਤਾਂ ਆਪਦੇ ਟਾਈਮ ਦੇ ਵਿੱਚ ਪ੍ਰਧਾਨਗੀਆਂ ਕੀਤੀਆਂ ਨੇ, ਜੇਲ੍ਹਾਂ ਤੱਕ ਕੱਟਿਆ ਏ, ਕਿ ਯਾਰ ਆਹ ਹਿਸਾਬ ਨਾਲ ਉਹ ਬੋਲੇ। ਕਹਿੰਦਾ ਯਾਰ ਬਾਈ ਬੜਾ ਮਨ ਨੂੰ ਕਹਿੰਦਾ ਜਾਣੀ ਇੰਨੀ ਕੁ ਠੇਸ ਪਹੁੰਚੀ, ਕਹਿੰਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਤੁਸੀਂ ਹਿਸਾਬ ਲਾ ਲਓ। ਕਹਿੰਦਾ ਮੈਂ ਤੇ ਮੇਰਾ ਪਿਓ ਕਿਹੜੇ ਹਿਸਾਬ ਨਾਲ ਨੀਵੀਂ ਪਾ ਕੇ ਉੱਥੋਂ ਵਾਪਸ ਮੁੜੇ ਹੋਵਾਂਗੇ। ਕਹਿੰਦਾ ਫਿਰ ਮੈਂ ਆਪਦੇ ਯਾਰਾਂ ਮਿੱਤਰਾਂ ਨਾਲ ਗੱਲ ਕੀਤੀ ਕਿ ਯਾਰ ਐਂ ਕਰਕੇ ਆਹ ਗੱਲਬਾਤ ਆ, ਕਿ ਮੈਨੂੰ ਤਾਂ ਯਾਰ ਮੈਂ ਤਾਂ ਚੰਗੇ ਹੀ ਚੱਕਰ 'ਚ ਫਸ ਗਿਆ, ਕਿ ਮੈਂ ਤਾਂ ਜ਼ਮੀਨ ਵੀ ਆਪਦੀ ਅੱਧੀ ਗਹਿਣੇ ਧਰਤੀ, ਕਿ ਉਹੀ ਜ਼ਮੀਨ ਗਹਿਣੇ ਧਰ ਕੇ ਮੈਂ ਆਪਦੀ ਘਰ ਵਾਲੀ ਨੂੰ ਬਾਹਰ ਭੇਜਿਆ ਸੀ, ਉਹ ਤਾਂ ਮੁੱਕਰ ਗਈ। ਕਹਿੰਦਾ ਮੁੱਕਰਨ ਤੋਂ ਬਾਅਦ ਹੁਣ ਕਹਿੰਦਾ ਉਹ ਉਹਦੇ ਮਾਂ ਪਿਓ ਤੇ ਉਹਦਾ ਭਰਾ ਤੇ ਉਹ ਆਪ ਮੈਨੂੰ ਇੰਨਾ ਕੁ ਉਲਟਾ ਸਿੱਧਾ ਬੋਲਦੇ ਆ, ਤੇ ਇਹਦਾ ਹੱਲ ਕੀ ਹੋਵੇ? ਕਹਿੰਦਾ ਯਾਰਾਂ ਮਿੱਤਰਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ, ਜਿਵੇਂ ਤੂੰ ਕਹੇਗਾ ਉਵੇਂ ਕਰ ਲਾਂਗੇ। ਕਹਿੰਦਾ ਮੈਂ ਆਪਦੇ ਯਾਰਾਂ ਮਿੱਤਰਾਂ ਨੂੰ ਉਹਦੇ ਮਾਂ ਪਿਓ ਤੇ ਕਹਿੰਦਾ ਸੱਸ ਸਹੁਰੇ ਤੇ ਕਹਿੰਦਾ ਆਪਦੇ ਰੈਕੀ ਕਰਨ ਲਾਤਾ, ਪਿੱਛੇ ਪਿੱਛੇ ਲਾਤਾ ਕਿ ਕਿੱਧਰ ਕਿੱਧਰ ਨੂੰ ਜਾਂਦੇ ਆ ਇਹਨਾਂ ਦਾ ਪਤਾ ਕਰੋ। ਜਿੱਦਣ ਕਹਿੰਦਾ ਮੋਟੇ ਸਮੇਂ ਇਹ ਬਾਹਰ ਨਿਕਲੇ, ਕਹਿੰਦਾ ਫਿਰ ਉੱਦਣ ਗੱਲਬਾਤ ਕਰਾਂਗੇ। ਮੁੜ ਕੇ ਇੱਕ ਦਿਨ ਬਾਜ਼ਾਰ ਗਏ, ਕਹਿੰਦਾ ਬਾਜ਼ਾਰ ਦੇ ਵਿੱਚੋਂ ਸਮਾਨ ਸਮੂਨ ਵਾਹਵਾ ਖਰੀਦਿਆ। ਕਹਿੰਦਾ ਖਰੀਦਣ ਤੋਂ ਬਾਅਦ ਕਹਿੰਦਾ ਰਸਤੇ ਦੇ ਵਿੱਚ ਆ ਕੇ ਜਿੱਥੋਂ ਉਹਨਾਂ ਨੇ ਬੱਸ ਚੜ੍ਹਨਾ ਸੀ, ਕਹਿੰਦਾ ਉੱਥੋਂ ਆ ਕੇ ਅਸੀਂ ਧੱਕੇ ਨਾਲ ਗੱਡੀ 'ਚ ਬਿਠਾ ਲਿਆ। ਕਹਿੰਦਾ ਬਿਠਾ ਕੇ ਅਸੀਂ ਰਾਤੋਂ ਰਾਤ ਕਹਿੰਦਾ ਪੰਜਾਬ 'ਚੋਂ ਹੀ ਗਾਇਬ ਕਰਤੇ। ਕਹਿੰਦਾ ਬਾਹਰਲੀ ਸਟੇਟ 'ਚ ਲੈ ਗਏ, ਬਾਹਰਲੀ ਸਟੇਟ 'ਚ ਲਿਜਾ ਕੇ ਕਹਿੰਦਾ ਨਹਿਰ 'ਚ ਪੁੱਠਾ ਲਮਕਾ ਲਿਆ ਸਹੁਰੇ ਨੂੰ। ਕਹਿੰਦਾ ਸੱਸ ਜੋੜੇ ਐਂ ਕਹਿੰਦਾ ਹੱਥ ਜੋੜੇ ਕਿ ਆਹ ਕੀ ਹੋਇਆ। ਕਹਿੰਦਾ ਉਹਨੇ ਤਾਂ ਇਹ ਸੋਚਿਆ ਹੀ ਨਹੀਂ ਸੀ ਕਿ ਇੱਥੇ ਤੱਕ ਵੀ ਗੱਲ ਪਹੁੰਚ ਜੂ।
ਕਹਿੰਦਾ ਉਦੂੰ ਬਾਅਦ ਚ ਕਹਿੰਦਾ ਇੱਕੋ ਹੀ ਕੰਮ ਕੀਤਾ, ਆਪਦੀ ਘਰ ਵਾਲੀ ਨੂੰ ਦੂਜੇ ਨੰਬਰ ਤੋਂ ਕਹਿੰਦਾ ਵੀਡੀਓ ਕਾਲ ਕੀਤੀ, ਕਰਕੇ ਉਹਨੂੰ ਉਹਦੇ ਪਿਓ ਦੀ ਸ਼ਕਲ ਦਿਖਾਈ ਕਿ ਆਹ ਦੇਖਦਾ ਲੰਕਦਾ ਨਾ ਤੇਰਾ ਪਿਓ, ਕਿਹੜੇ ਹਿਸਾਬ ਨਾਲ ਤੂੰ ਮੈਨੂੰ ਬੋਲੀ ਸੀ, ਕਿਹੜੇ ਹਿਸਾਬ ਨਾਲ ਤੂੰ ਮੇਰੇ ਨਾਲ ਧੋਖਾ ਕੀਤਾ। ਆਹ ਨਹਿਰ ਦੇ ਵਿੱਚ ਪੁੱਠਾ ਲਮਕਾਇਆ ਤੇ ਪੁੱਠਾ ਲਮਕਾ ਕੇ ਆਹ ਹਾਲ ਹੋਣਾ। ਮੈਨੂੰ ਕੋਈ ਗੱਲ ਨਹੀਂ, ਪਹਿਲਾਂ ਵੀ ਜੇਲ੍ਹਾਂ ਕੱਟੀਆਂ ਨੇ ਕਿ ਹੁਣ ਵੀ ਜੇਲ੍ਹ ਕੱਟ ਲੂੰ, ਕਿ ਮੈਂ ਤਾਂ ਸੋਚਿਆ ਸੀ ਮੈਂ ਸੁਧਰ ਜਾਵਾਂ। ਹੋਰ ਵਿਗਾੜਤਾ, ਕਹਿੰਦਾ ਵਿਗਾੜ ਤਾਂ ਇਹ ਜਗ੍ਹਾ ਤੱਕ ਦਿੱਤਾ ਕਿ ਮੈਂ ਤੈਨੂੰ ਬੋਲ ਕੇ ਬਿਆਨ ਨਹੀਂ ਕਰ ਸਕਦਾ। ਕਿ ਕੋਈ ਗੱਲ ਨਹੀਂ, ਜਾਂ ਤਾਂ ਮੇਰੇ 4 ਘੰਟਿਆਂ ਦੇ ਵਿੱਚ ਪੈਸੇ ਮੋੜ ਦੇ, ਨਹੀਂ ਤਾਂ ਇਹਨਾਂ ਦੇ ਟੋਟੇ ਟੋਟੇ ਕਰਕੇ ਮੈਂ ਨਹਿਰ 'ਚ ਵਹਾ ਦੇਣੇ ਆ। ਕਹਿੰਦਾ ਯਾਰ ਮੈਂ ਇਹ ਗੱਲ ਤੋਂ ਹੈਰਾਨ, ਕਹਿੰਦਾ 20-22 ਲੱਖ ਰੁਪਈਆ ਕਹਿੰਦਾ 2 ਘੰਟਿਆਂ ਦੇ ਵਿੱਚ ਕਹਿੰਦਾ ਮੇਰੇ ਖਾਤੇ 'ਚ ਪਵਾਤਾ ਉਹਨੇ, ਰੱਬ ਜਾਣਦਾ ਕਿੱਥੋਂ ਹੋਏ ਆ ਪੈਸੇ, ਕਿੱਥੋਂ ਨਹੀਂ ਹੋਏ। ਕਹਿੰਦਾ ਜਿਹੜੀ ਕੁੜੀ ਇੱਥੇ ਤੱਕ ਬੋਲ ਗਈ ਸੀ ਤੇਤੋਂ ਜੋ ਹੁੰਦਾ ਕਰ ਲਾ, ਕਹਿੰਦਾ ਮੈਨੂੰ ਉਲਟ ਫੋਨ ਕਰ ਕਰ ਕਹੇ ਕਿ ਜਾਨ ਆ ਤੂੰ ਮੇਰੀ, ਐਂ ਆ ਤੂੰ ਮੇਰਾ ਆਮ ਆ। ਕਹਿੰਦਾ ਮੈਂ ਉਹਨੂੰ ਇੱਕੋ ਹੀ ਗੱਲ ਕਹੀ ਕਿ ਕਿਉਂ ਜਦੋਂ ਸਿਰ ਤੇ ਪੈਂਦੀ ਆ ਨਾ, ਫਿਰ ਕੁੱਤੇ ਨੂੰ ਵੀ ਡੈਡੀ ਡੈਡੀ ਕਰਨ ਲੱਗ ਜਾਂਦੇ ਹੋ। ਪਹਿਲਾਂ ਹੀ ਤੁਹਾਨੂੰ ਕਿਹਾ ਸੀ ਕਿ ਮੈਨੂੰ ਉਹ ਜਗ੍ਹਾ ਤੱਕ ਨਾ ਬਦਲਣ ਦੇਵੋ, ਕਿ ਜੇ ਮੈਂ ਬਦਲ ਗਿਆ ਕਿ ਤੁਹਾਨੂੰ ਔਖਾ ਹੋ ਜਾਣਾ। ਬਾਈ ਆਹ ਕਹਾਣੀ ਇਸ ਕਰਕੇ ਤੁਹਾਡੇ ਸਾਹਮਣੇ ਪੇਸ਼ ਕੀਤੀ ਆ ਤਾਂ ਜੋ ਜਿਹੜੀਆਂ ਕੁੜੀਆਂ ਜਾਂ ਮੁੰਡੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾ ਕੇ ਇਹ ਮਨ ਦੇ ਵਿੱਚ, ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਬਿਠਾਈ ਬੈਠੇ ਆ ਨਾ ਕਿ ਅਸੀਂ ਮੁੱਕਰ ਜਾਂਗੇ, ਉਹਨਾਂ ਦਾ ਖਰਚਾ ਕਰਾਤਾ, ਅਗਲਾ ਮਰਦਾ ਮਰੇ, ਸਾਨੂੰ ਕੁਛ ਨਹੀਂ ਹੁੰਦਾ, ਅਸੀਂ ਬਾਹਰ ਆ ਕੇ ਸੇਫ ਆ। ਸੇਫ ਨਹੀਂ ਹੈਗੇ। ਜਿਹੜੀਆਂ ਗਲਤੀਆਂ ਤੁਸੀਂ ਕਰਦੇ ਪਏ ਹੋ ਨਾ, ਇਹ ਗਲਤੀਆਂ ਦਾ ਹਰਜਾਨਾ ਤੁਹਾਨੂੰ ਭੁਗਤਣਾ ਹੀ ਪੈਣਾ। ਤੇ ਬਾਈ ਬਣੇ ਹੱਥ ਜੋੜ ਕੇ ਬੇਨਤੀ ਆ, ਜੇ ਕੋਈ ਵੀਰ ਭਰਾ ਭੈਣ ਇਹੋ ਜਿਹਾ ਸਟੈਪ ਚੱਕਣ ਬਾਰੇ ਸੋਚਦਾ ਵੀ ਆ ਨਾ ਕਿ ਅਸੀਂ ਬਾਹਰ ਜਾ ਕੇ ਮੁੱਕਰ ਜਾਂਗੇ, ਤਾਂ ਬਾਈ ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ, ਪਹਿਲਾਂ ਹੀ ਸੰਭਲ ਜੋ, ਚੰਗੀ ਗੱਲ ਆ। ਆਹ ਵੀਡੀਓ ਨੂੰ ਸ਼ੇਅਰ ਕਰ ਦਿਓ, ਇਹ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਇਦਾਂ ਦੀ ਸੋਚ ਰੱਖੀ ਬੈਠੇ ਨੇ। ਬਾਈ ਕਹਿੰਦਾ 2 ਲੱਖ ਹੁੰਦਾ, 4 ਲੱਖ ਹੁੰਦਾ, 5 ਲੱਖ ਹੁੰਦਾ, ਕਹਿੰਦਾ 2 ਘੰਟਿਆਂ ਦੇ ਵਿੱਚ 22 ਲੱਖ ਰੁਪਈਆ ਮੈਨੂੰ ਵਾਪਸ ਪਾ ਕੇ ਕਹਿੰਦੀ ਹੈ, ਤੂੰ ਤਾਂ ਮੇਰੀ ਜਾਨ। ਕਹਿੰਦਾ ਤੂੰ ਹਿਸਾਬ ਲਾ ਲਾ, ਕਹਿੰਦਾ ਫਿਰ ਪੂਛਾਂ ਚਕਾਤੀਆਂ ਅਗਲਿਆਂ ਦੀਆਂ। ਕਹਿੰਦਾ ਮਰਨ ਤੇ ਕੀ ਹੁੰਦਾ, ਕਹਿੰਦਾ ਮੇਰੇ ਘਰਦਿਆਂ ਨੂੰ ਦੁੱਖ ਹੋਣਾ ਸੀ, ਅਗਲਿਆਂ ਦੇ ਨਜ਼ਾਰੇ ਸੀ। ਕਹਿੰਦਾ ਮੇਰੇ ਘਰ ਦੇ ਰੋਂਦੇ, ਮੇਰੇ ਰਿਸ਼ਤੇਦਾਰ ਰੋਂਦੇ, ਬੁਰੇ ਹਾਲ ਹੁੰਦੇ, ਪਿੰਡ ਰੋਂਦਾ, ਫਲਾਨਾ ਐਂ ਚਲ ਗਿਆ, ਐਂ ਚਲ ਗਿਆ, ਕੁੜੀ ਪਿੱਛੇ ਮਰ ਗਿਆ। ਕਹਿੰਦਾ ਨਾ, ਸਟੈਪ ਚੱਕਿਆ, ਦੁਖੀ ਹੋ ਕੇ ਚੱਕਿਆ। ਕਰਨ ਨੂੰ ਮੈਂ ਪੁਲਿਸ ਕਾਰਵਾਈ ਵੀ ਕਰਾ ਸਕਦਾ ਸੀ, ਪਰ ਮੈਨੂੰ ਪਤਾ ਸੀ ਕਿ ਇਹਨਾਂ ਨੂੰ ਇੱਕ ਵਾਰ ਅਕਲ ਲਿਆ ਦਈਏ, ਇਹਨਾਂ ਨੂੰ ਇੰਨਾ ਦਿਖਾ ਦਈਏ ਕਿ ਹੀਰੇ ਆ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ ਜੀ, ਤੁਹਾਡਾ ਆਪਣਾ ਚੈਨਲ Talk With Banny.